ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰ ਜੀ ਦੇ ਚਰਨ ਚੁੰਮਣ ਲਈ ਸੰਗਤਾਂ ਆਉਂਦੀਆਂ ਜਾਣ ਅਗੇਰੇ। ਵਾਲਮੀਕ ਭਗਵਾਨ ਪ੍ਰਭੂ ਦੀ ਹੋ ਰਹੀ ਜੈ ਜੈਕਾਰ ਚੁਫੇਰੇ। ਸਤਿਗੁਰ ਜੀ ਸੰਗ ਸਤਸੰਗ ਵਿੱਚੋਂ ਜੋ ਸਤਸੰਗੀ ਨਾਲ ਸੀ ਆਏ, ਸ਼ਰਧਾ ਨਾਲ ਜਿਨ੍ਹਾਂ ਭਾਰਤ ਵਿੱਚੋਂ ਸਤਿਗੁਰ ਸਨ ਇੰਗਲੈਂਡ ਬੁਲਾਏ। ਆਕਸਫੋਰਡ ਯੂਨੀਵਰਸਿਟੀ ਅੰਦਰ ਦੇਖ ਗੁਰਾਂ ਦੇ ਚਮਤਕਾਰੇ, ਸਤਿਗੁਰ ਜੀ ਦੇ ਚਰਨਾਂ ਉੱਤੋਂ ਲੱਖ ਲੱਖ ਵਾਰ ਜਾਣ ਬਲਿਹਾਰੇ। ਹੋ ਕੇ ਵਿਦਿਆ ਪ੍ਰਬੰਧਕਾਂ ਤੋਂ ਤੁਰਨ ਜਦੋਂ ਸਤਿਗੁਰ ਜੀ ਲੱਗੇ, ਕਾਰ ਉਦਾਸੀ ਮਗਰ ਕਾਫਲਾ, ਕਾਰ ਗੁਰਾਂ ਦੀ ਸਭ ਤੋਂ ਅੱਗੇ। ਬਾਰਬਰਾ ਜਸ ਮਿਲ ਸਿਲਵੀਆ ਬੈਠਿਆ ਗੁਰ ਦੇ ਸੱਜੇ ਖੱਬੇ, ਗੁਰ ਚਰਨਾਂ ਵਿੱਚ ਸੇਵਕ ਬੈਠਾ, ਗੁਰ ਬਖਸ਼ੇ ਜਿਹਨੂੰ ਵਰ ਸਨ ਸਭੇ। ਪ੍ਰਵਚਨ ਕਰਨ ਗਏ ਯੂਨੀਵਰਸਿਟੀ ਜਿਸ ਸਥਾਨੋਂ ਗੁਰ ਮਿਹਰਬਾਨ, ਕਰਕੇ ਗਿਆਨ ਈਸ਼ਵਰੀ ਸਤਿਗੁਰ ਮੁੜ ਫਿਰ ਆ ਗਏ ਉਸ ਸਥਾਨ। ਨਾਲ ਗਿਆ ਜੋ ਸਨ ਹੈ ਸਨ ਸੰਗਤਾ, ਸਤਿਗੁਰ ਜੀ ਸੰਗ ਸ਼ਰਧਾਵਾਨ, ਵਾਪਸ ਆਇਆ ਨਾਲ ਗੁਰਾਂ ਦੇ ਚਿਹਰਿਆਂ ਤੇ ਨੱਚ ਪਈ ਰਹੀ ਮੁਸਕਾਨ। ਸਤਿਗੁਰ ਦੇ ਪ੍ਰਵਚਨ ਸੁਣਦਿਆਂ ਸੇਵਕ ਹੋ ਗਏ ਕੁਲ ਪ੍ਰਸੰਨ। ਆਖਣ ਸਾਡੇ ਗੁਰ ਪਰਮੇਸ਼ਵਰ ਕੁਲ ਦੁਨੀਆ ਦੇ ਅੰਦਰ ਧੰਨ। ਯੂਨੀਵਰਸਿਟੀ ਅੰਦਰ ਸੁਣ ਸੁਣ ਚਮਤਕਾਰੀ ਸਤਿਗੁਰ ਦਾ ਗਿਆਨ। ਵੱਡੇ ਵੱਡੇ ਵਿਦਵਾਨ ਸਿਆਣੇ ਗੁਰ ਚਰਨੀ ਝੁਕ ਪਏ ਮਹਾਨ। ਸਤਿਗੁਰ ਸਾਡੇ ਗੁਰ ਪਰਮੇਸ਼ਵਰ ਕਲਯੁਗ ਦੇ ਪ੍ਰਤੱਖ ਅਵਤਾਰ, ਵਾਲਮੀਕ ਭਗਵਾਨ ਪ੍ਰਭੂ ਦੀ ਸਾਖਸ਼ਾਤ ਗੁਰ ਦੇ ਸੰਹਾਰ। ਸਤਿਗੁਰੂ ਕਹਿੰਦੇ ਸ਼੍ਰੀ ਵਾਲਮੀਕ ਜੀ ਬ੍ਰਹਮੰਡ ਕਰਤਾ ਸ਼ਕਤੀਵਾਨ, ਅਸੀਂ ਤਾਂ ਸੇਵਕ ਆਦਿ ਪੁਰਖ ਦੇ ਨਿਰਗੁਣੇ ਜਿਹੇ ਨਿਰਮਾਣ। ਏਤੇ ਸ਼ਕਤੀ ਆਦਿ ਪੁਰਖ ਦੀ ਗੁਰੂ ਵਾਲਮੀਕ ਜੀ ਜੋ ਈਸ਼ਵਰੀ ਪ੍ਰਤੱਖ ਬਖਸ਼ਿਸ਼ ਕਰਕੇ ਜਿਸ ਨੇ ਰੱਖਿਆ ਇਸ ਸੇਵਕ ਦੇ ਸਿਰ ਤੇ ਆਪਣਾ ਹੱਥ, ਫਿਰ ਸਭ ਨੂੰ ਸਤਿਗੁਰੂ ਪਿਆਰ ਅਸੀਸਾਂ ਬਖਸ਼ਿਆ। ਗੁਰ ਪਰਮੇਸ਼ਵਰ ਦੀਨ ਦਿਆਲ ਦੀ ਦੇ ਕੇ ਵਰਦਾਨ ਤੋਰਦੇ ਸਤਿਗੁਰ ਸ਼ਕਤੀਵਾਨ ਗੁਰੂ ਅੰਗਪਾਲ। ਜਾਂਦੀ ਵਾਰੀ ਸਾਧ ਸੰਗਤ ਨੂੰ ਮੁਖੋਂ ਆਖਿਆ ਗੁਰ ਭਗਵਾਨ, ਕੱਲ੍ਹ ਸਵੇਰੇ ਐਤਵਾਰ ਹੈ, ਇੱਥੇ ਹੀ ਲੰਗਰ ਅਤੇ ਦੀਵਾਨ, ਲੰਗਰ ਵਿੱਚ ਪ੍ਰੀਤੀ ਭੋਜਨ ਤਿਆਰ ਹੋਣਗੇ ਇਸ ਸਥਾਨ। ਰਲ ਮਿਲ ਕੇ ਪਰਿਵਾਰ ਛਕਣਗੇ ਆਦਿ ਪੁਰਖ ਤੇ ਸ਼ਰਧਾਵਾਨ। ਵੇਲੇ ਸਿਰ ਸਵੇਰੇ ਆਉਣਾ ਆਦਿ ਪੁਰਖ ਬਖਸ਼ੂ ਇਕਬਾਲ, ਰਸਤਾ ਬਰਤਨ ਹਰ ਇੱਕ ਵਸਤੂ ਲੰਗਰ ਲਈ ਆਵੇ ਹਰ ਹਾਲ। ਭਗਤ ਜਨਾਂ ਨੂੰ ਸੁਣਦਿਆਂ ਚੜ੍ਹ ਗਏ ਹਿਰਦੇ ਵਿੱਚ ਖੁਸ਼ੀਆਂ ਦੇ ਚਾਅ। ਸੇਵਾ ਦਾ ਗੁਰਮਾਨ ਬਖਸ਼ਿਆ, ਸੁਣਦਿਆਂ ਸੇਵਕ ਗਏ ਨਸ਼ਿਆ। ਆਗਿਆ ਲੈ ਕੇ ਪ੍ਰੇਮੀ ਤੁਰ ਪਏ, ਗੁਰਚਰਨਾਂ ਨੂੰ ਮਸਤਕ ਲਾ। ਘਰ ਅੰਦਰ ਕੁਲ ਸਤਸੰਗੀ ਘਰੋਂ ਘਰੀ ਸੰਤ ਪਹੁੰਚੇ ਜਾ। ਫਿਰ ਬੋਲੇ ਦਾਸਨ ਦਾਸ ਨੂੰ ਮੇਰੇ ਸਤਿਗੁਰ ਦੀਨ ਦਿਆਲ, ਕਹਿੰਦੇ ਬੇਟਾ ਪੂਰਨ ਉੱਠ ਪੋ ਤੂੰ ਰੋਸ਼ਨ ਕਰਕੇ ਖਿਆਲ, ਤੂੰ ਕਰ ਸੰਧਿਆ ਤੇ ਆਰਤੀ ਆਦਿ ਪੁਰਖ ਦੇ ਚਰਨਾਂ ਵਿੱਚ। ਵਾਲਮੀਕ ਭਗਵਾਨ ਪ੍ਰਭੂ ਦੀ ਮੂਰਤ ਆਪਣੇ ਹਿਰਦੇ ਖਿੱਚ। ਕਰ ਸ਼ੁਕਰਾਨਾ ਆਦਿ ਪੁਰਖ ਦਾ ਜਿਸ ਨੇ ਬਖਸ਼ਿਆ ਸਾਨੂੰ ਸਵਾਸ, ਜਿਸ ਨੇ ਬਖਸ਼ੀ ਸ਼ਕਤੀ ਭਗਤੀ ਸਬਰ ਸਿਦਕ ਦੀ ਬਖਸ਼ੀ ਰਾਸ, ਮਾਣ ਤੇ ਮਠਿਆਈਆਂ ਬਖਸ਼ੀ, ਕੌਮੀ ਦਰਦ ਪਿਆਰ ਬਖਸ਼ਿਆ, ਕੁੰਜੀਆਂ ਸਣੇ ਖਜ਼ਾਨੇ ਬਖਸ਼ੇ, ਵੰਡਣ ਦਾ ਅਧਿਕਾਰ ਬਖਸ਼ਿਆ। ਸਤਿਗੁਰ ਜੀ ਦਾ ਹੁਕਮ ਸੁਣਦਿਆਂ ਇਹ ਸੇਵਕ ਦਾਸਨ ਕੇ ਦਾਸ ਕਰਕੇ ਸੰਧਿਆ ਆਰਤੀ ਕੀਤੀ, ਆਦਿ ਪੁਰਖ ਚਰਨੀ ਅਰਦਾਸ। ਉਧਰ ਤਿਆਰ ਭੰਡਾਰਾ ਕਰਕੇ ਗੁਰਮੁਖ ਆ ਗਏ ਸਤਿਗੁਰ ਕੋਲ। ਸ਼ਰਧਾ ਪਿਆਰ ਪ੍ਰੇਮੀ ਬੋਲੇ ਆ ਕੇ ਮਿਸ਼ਰੀ ਮਿੱਠੇ ਬੋਲ, ਸਤਿਗੁਰ ਜੀ ਪ੍ਰਸਾਦਾ ਛਕ ਲਓ। ਪ੍ਰੀਤੀ ਭੋਜਨ ਹੋ ਗਿਆ ਤਿਆਰ, ਚੇਲੇ ਗੁਰ ਚੇਲੇ ਨੇ ਅੰਮ੍ਰਿਤ ਰੂਪੀ ਲੰਗਰ ਛਕ ਲਿਆ ਨਾਲ ਪਿਆਰ। ਵਿਛ ਗਏ ਵਿਛਾਉਣੇ ਮਖਮਲੀ, ਗੁਰ ਪਰਮੇਸ਼ਵਰ ਕਰਨ ਆਰਾਮ। ਪੂਰਨ ਸੇਵਕ ਮੁਠਿਆ ਭਰਦਾ ਆਦਿ ਪੁਰਖ ਦੇ ਤੱਕਦਾ ਧਾਮ। ਅੰਮ੍ਰਿਤ ਵੇਲੇ ਹੁੰਦਿਆਂ ਉੱਠੈ ਸਤਿਗੁਰੂ ਪਿਆਰੇ ਦੀਨ ਦਿਆਲ। ਗੁਰ ਚੇਲੇ ਇਸ਼ਨਾਨ ਕਰ ਲਿਆ, ਤਨ ਮਨ ਬਿਰਤੀ ਹੋਈ ਨਿਹਾਲ। ਸਤਿਗੁਰ ਲਾ ਸਮਾਧੀ ਬਹਿ ਗਏ ਕਰਨ ਲਈ ਈਸ਼ਵਰ ਸੰਗ ਬਾਤ। ਇਸੇ ਵਕਤ ਇਤਿਹਾਸ ਲਿਖਣ ਲਈ ਲੈ ਕੇ ਬਹਿ ਗਿਆ ਕਲਮ ਦਵਾਤ। ਸਤਿਗੁਰ ਲਾ ਸਮਾਧੀ ਬਹਿ ਗਏ ਆਦਿ ਪੁਰਖ ਸੰਗ ਬਿਰਤੀ ਜੋੜ। ਜਗਤ ਜਲੰਦਾ ਠਾਰਨ ਦੇ ਲਈ ਭਜਨ ਕਰਨ ਕਰ ਬੰਦੀ ਛੋੜ। ਸਤਿਗੁਰ ਜੀ ਦਾ ਭਜਨ ਕਰਦਿਆਂ ਮਸਤਕ ਏਦਾਂ ਦੇਵੈ ਦਖ, ਚੰਦਰਮਾ ਜਿਉ ਅਸਮਾਨਾਂ ਦਾ ਧਰਤੀ ਤੇ ਆ ਜਾਏ ਪ੍ਰਤੱਖ। ਕਲਮ ਦਾਸ ਦੀ ਲਿਖਦੀ ਲਿਖਦੀ ਇੰਜ ਚੁਫੇਰੇ ਮਹਿਕ ਖਿੰਡਾਵੇ, ਇਉਂ ਫੁੱਲਾਂ ਦੇ ਬਾਗਾਂ ਵਿੱਚੋਂ ਘਾਹ ਚੁਗਦੀ ਹੋਈ ਹਰਣੀ ਆਵੇ। ਸਤਿਗੁਰ ਦਾ ਇਤਿਹਾਸ ਲਿਖਦਿਆਂ ਹਿਰਦਾ ਹੋਇਆ ਇੰਜ ਮਖਮੂਰ, ਜਿਉਂ ਹਿਰਦੇ ਨੂੰ ਬੂੰਦ ਅਮਰਤੀ ਦਿੰਦੀ ਬਖਸ਼ ਈਸ਼ਵਰੀ ਨੂਰ। ਸੂਰਜ ਚੜ੍ਹਨੋਂ ਪਹਿਲਾਂ ਹੀ ਸੰਗਤਾਂ ਆਉਣ ਲੱਗ ਪਈਆਂ ਗੁਰਦਰਬਾਰ। ਗੁਰ ਚਰਨੀ ਨਜ਼ਰਾਨੇ ਧਰ ਧਰ ਪੈਂਦੀਆਂ ਜਾਂਦੀਆਂ ਇਸ ਪ੍ਰਕਾਰ।
ਮਾਨ ਸਰੋਵਰ ਗਿਰਦ ਦੇਸਰਾ, ਆਣ ਬੈਣ ਹੰਸਾ ਦੀ ਅਡਾਰਾ। ਏਦਾਂ ਹੀ ਮੋਤੀ ਚੁਗਣ ਨਾਮ ਦੇ ਸੰਗਤਾਂ ਆਉਂਦੀ ਜਾਣ ਬਹਾਰਾ। ਉੱਠੇ ਸਾਹਿਬ ਹਜੂਰ ਆਸਣੋਂ, ਦੁਖੀਆ ਦੇ ਅੰਗ ਪਾਲ ਸਤਿਗੁਰੂ। ਸਭ ਨੂੰ ਬਖਸ਼ੀ ਜਾਣ ਅਸੀਸਾਂ, ਸੱਚੇ ਗੁਰ ਪ੍ਰਿਤਪਾਲ ਸਤਿਗੁਰੂ। ਲੰਗਰਾਂ ਲਈ ਘਰਾਂ ਵਿੱਚ ਰਸਤਾ ਲਈ ਆਉਂਦੇ ਗੁਰਮੁਖ ਪਰਿਵਾਰ, ਮਨ ਦੇ ਹਿਰਦੇ ਸ਼ਰਧਾ ਧਰ ਕੇ ਸਤਿਗੁਰੂ ਜੀ ਦੇ ਹੁਕਮ ਅਨੁਸਾਰ। ਮੱਖਣ ਅਤੇ ਪਨੀਰ ਸਬਜ਼ੀਆਂ, ਮੌਸਮ ਦੇ ਫਲ ਬੇਸ਼ੁਮਾਰ। ਫੁੱਲਾਂ ਵਾਂਗਰ ਚਿਹਰੇ ਖਿੜ ਗਏ ਸਤਿਗੁਰੂ ਜੀ ਦਾ ਕਰ ਪ੍ਰਤੱਖ ਦੀਦਾਰ। ਦਰਿਆ ਬਰਤਨ ਅਤੇ ਗਲੀਚੇ ਖੁੱਲੇ ਦਿਲ ਆ ਰਹੇ ਸਮਾਨ। ਹਰ ਇੱਕ ਸ਼ੈ ਨਿਸ਼ਕਾਮ ਪ੍ਰੇਮੀ ਨਾਲ ਸਿਆਣਪ ਰੱਖਦੇ ਜਾਣ। ਗੁਰ ਪਰਮੇਸ਼ਵਰ ਦਾਸ ਨੂੰ ਬੋਲੇ, ਪੂਰਨ ਬੇਟਾ ਬਰਖੁਰਦਾਰ, ਰਸਤਾ ਆਉਣ ਭੰਡਾਰਿਆਂ ਲਈ ਜੋ ਸਾਂਭੀ ਜਾ ਤਰਤੀਬ ਅਨੁਸਾਰ। ਤੈਨੂੰ ਬਲ ਬੁੱਧੀ ਪਰਮੇਸ਼ਰ ਬਖਸ਼ੇ, ਭਗਤੀ ਬਖਸ਼ੇ ਚਮਤਕਾਰ। ਲੰਗਰ ਅਤੇ ਦੀਵਾਨ ਦੀ ਜਾ ਕੇ ਸੁੰਦਰ ਜਿਹੀ ਕਰਕੇ ਨੁਹਾਰ। ਨਾਲ ਸਿਆਣਪ ਚੱਲ ਸੰਗਤਾ ਸੰਗ, ਬਣ ਕੇ ਬੇਟਾ ਪਿਆਰ ਦੀ ਤੰਦ। ਲੰਗਰ ਅਤੇ ਦੀਵਾਨ ਦਾ ਜਾ ਕੇ ਤੂੰ ਕਰਵਾ ਲੈ ਖੁਦ ਪ੍ਰਬੰਧ। ਅੱਜ ਦਾ ਖਾਸ ਦੀਵਾਨ ਹੈ ਬੇਟਾ, ਸਾਰਾ ਦਿਨ ਚੱਲਣਾ ਸਤਸੰਗ। ਕਰਨੀਆਂ ਹੈਨ ਵਿਚਾਰਾਂ ਆਪਾ ਆਦਿ ਪੁਰਖ ਤੇ ਭਗਤਾ ਸੰਗ। ਲੰਗਰ ਵਿੱਚ ਭੰਡਾਰੇ ਪੱਕਦੇ, ਸੇਵਾ ਕਰਨ ਸੇਵਕ ਨਿਸ਼ਕਾਮ। ਸੇਵਾ ਕਰਦਿਆਂ ਸੇਵਕ ਜਪਦੇ ਵਾਲਮੀਕ ਭਗਵਾਨ ਦਾ ਨਾਮ। ਉਧਰ ਪ੍ਰੀਤੀ ਭੋਜਨ ਬਣ ਰਹੇ ਹਿਰਦਿਆਂ ਵਿੱਚ ਭਗਤੀ ਦਾ ਲੋਰ। ਸਤਸੰਗ ਵਾਲੇ ਹਾਲ 'ਚ ਇੱਧਰ ਬਸਤਰ ਵਿਛ ਗਏ ਨਵੇਂ ਨਕੋਰ। ਸਤਿਗੁਰ ਲਈ ਸਿੰਘਾਸਣ ਸੱਜ ਗਿਆ, ਉੱਪਰ ਸੱਜ ਗਿਆ ਗੁਰ ਭਗਵਾਨ। ਸਤਿਗੁਰ ਦੇ ਪ੍ਰਵਚਨ ਸੁਣਨ ਲਈ ਸੰਗਤਾਂ ਸੱਜ ਗਈਆਂ ਸ਼ਰਧਾਵਾਨ। ਗੁਰ ਚਰਨਾਂ ਵਿੱਚ ਸੇਵਕ ਬਹਿ ਗਿਆ, ਜੋ ਦਾਸਨ ਕਾ ਸੇਵਕ ਦਾਸ। ਸਤਿਗੁਰ ਬਖਸ਼ਿਆ ਜੀਵਨ ਜਿਸਨੂੰ, ਸਤਿਗੁਰ ਬਖਸ਼ੇ ਜਿਸਨੂੰ ਸਵਾਸ। ਸਤਿਗੁਰ ਬੋਲੇ ਪੂਰਨ ਬੇਟਾ, ਤੂੰ ਕੋਈ ਵਚਨ ਬਿਲਾਸ ਸੁਣਾ। ਤੂੰ ਲਿਖਦਾ ਏਂ ਜੋ ਗ੍ਰੰਥ ਕੌਮ ਲਈ, ਸੰਗਤਾਂ ਨੂੰ ਉਹਦਾ ਰੂਪ ਦਿਖਾ। ਸਤਿਗੁਰ ਜੀ ਦਾ ਚਰਨ ਪੁਜਾਰੀ, ਗੁਰ ਚਰਨਾਂ 'ਚ ਨੂੰ ਮਸਤਕ ਲਾ। ਗੁਰ ਚਰਨਾਂ ਵਿੱਚ ਖੜਾ ਹੋ ਗਿਆ, ਆਦਿ ਪੁਰਖ ਨੂੰ ਸੀਸ ਝੁਕਾ। ਕਿਹਾ ਜ਼ਬਾਨੋਂ ਸਾਧ ਸੰਗਤ ਜੀ, ਸਰਬ ਕਲਾ ਸਤਿਗੁਰ ਸਮਰੱਥ। ਜੰਮਣਾ ਮਰਨਾ ਖੁਸ਼ੀਆਂ ਗਮੀਆਂ, ਸਾਹਿਬ ਮੇਰੇ ਸਤਿਗੁਰ ਦੇ ਹੱਥ।
ਕੌਮੀ ਗ੍ਰੰਥ ਦਾਸ ਜੋ ਲਿਖਦਾ, ਇਹ ਸਤਿਗੁਰ ਕੁਲ ਬਖਸ਼ੀ ਦਾਤ, ਸਤਿਗੁਰ ਬਖਸ਼ੀ ਜੋਤ ਅਗੰਮੀ, ਸਤਿਗੁਰ ਬਖਸ਼ੀ ਕਲਮ ਦਵਾਤ। ਜਿਵੇਂ ਬੁਲਾਵਣ ਦਾਸ ਬੋਲਦਾ, ਕਰਨ ਕਰਾਵਣ ਸਤਿਗੁਰ ਆਪ। ਸ਼ਬਦ ਗੁਰੂ ਸੰਗ ਬਖਸ਼ਿਆ ਜਿਸਨੇ, ਆਦਿ ਪੁਰਖ ਦਾ ਨੂਰੀ ਜਾਪ। ਅੱਜ ਦਾ ਸਤਸੰਗ ਦਿਸੈ ਚੋਣਵਾਂ, ਆਏ ਦਿਸਤੇ ਕੁਲ ਗੁਣਵਾਨ। ਵਾਲਮੀਕ ਭਗਵਾਨ ਦੇ ਆਸ਼ਿਕ, ਆਦਿ ਪੁਰਖ ਦੇ ਸ਼ਰਧਾਵਾਨ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਕੌਮੀ ਗ੍ਰੰਥ ਗੁਰਾ ਲਖਵਾਇਆ। ਇਸ ਵਿੱਚ ਸ਼ਕਤੀ ਸਤਿਗੁਰ ਜੀ ਦੀ, ਸਤਿਗੁਰ ਜੀ ਦਾ ਉਪਕਾਰੀ ਸਾਇਆ। ਕਲਮ ਦਵਾਤ ਸਤਿਗੁਰਾ ਬਖਸ਼ੀ, ਸਤਿਗੁਰ ਜੀ ਨੇ ਬਖਸ਼ੇ ਖਿਆਲ। ਹਰ ਅੱਖਰ ਵਿੱਚ ਚਮਕ ਰਿਹਾ ਹੈ ਸਤਿਗੁਰ ਜੀ ਦਾ ਜਾਹੋ ਜਲਾਲ, ਸਤਿਗੁਰ ਜੀ ਦਾ ਸਤਿਗੁਰੂ ਦਾਸ ਦਾ ਆਸਰਾ। ਇਸੇ ਵਕਤ ਸਤਿਗੁਰੂ ਟੇਕ, ਸਤਿਗੁਰੂ ਬਖਸ਼ਿਆ ਗਿਆਨ ਹੈ, ਸਤਿਗੁਰੂ ਬਖਸ਼ੀ ਬੁੱਧ ਵਿਵੇਕ। ਕੌਮੀ ਰਸਮਾਂ ਇਸ ਗ੍ਰੰਥ ਵਿੱਚ, ਵਿਆਹ ਸ਼ਾਦੀ ਲਈ ਲਾਵਾਂ ਇਸ ਵਿੱਚ। ਕੌਮੀ ਰਸਮਾਂ ਸ਼ਗਨ ਛੁਹਾਰੇ, ਕੌਮੀ ਹੈ ਨੁਹਾਰਾ ਇਸ ਵਿੱਚ। ਆਦਿ ਸਮੇਤੋਂ ਕੌਮੀ ਸਾਰੀਆਂ ਜਿੱਤਾ ਹਾਰਾ ਇਸ ਵਿੱਚ। ਜੋ ਕੌਮ ਤੇ ਨਸ਼ਟ ਕਸ਼ਟ ਆਏ ਨੇ, ਪਤਝੜ ਤੇ ਬਹਾਰਾ ਇਸ ਵਿੱਚ। ਆਦਿਵਾਸੀ ਫੜ ਜੇਲੀ ਸੁੱਟਣੇ, ਰਾਜ ਭਾਗ ਦੇ ਮਾਲਕ ਆਪ। ਡਾਕੂ ਸਵਰਨ ਤੇ ਮਾਲਕ ਸ਼ੂਦਰ, ਲਿਖੇ ਗਏ ਵੇਦਾਂ ਦੇ ਜਾਪ। ਕੌਮੀ ਗ੍ਰੰਥ ਕੌਮ ਲਈ ਪਿਆਰਿਓ, ਇਹ ਕੌਮ ਦਾ ਦਸਤਾਵੇਜ਼। ਸਤਿਗੁਰ ਜੀ ਦੀ ਸ਼ਕਤੀ ਲਿਖਵਾਇਆ, ਪੂਰਨ ਕੀਤੀ ਹਿਰਦੇ ਸੇਵ। ਸ਼ੋਭਾ ਸੁਣ ਕੇ ਸਤਿਗੁਰ ਜੀ ਦੀ ਬੈਡ ਫੋਰਟ ਤੋਂ ਸੰਗਤਾਂ ਆਈਆਂ, ਭੇਟਾ ਕਰਨ ਸਤਿਗੁਰਾਂ ਤਾਈਂ ਸ਼ੁੱਧ ਪੌਂਡਾਂ ਦੇ ਹਾਰ ਲਿਆਈਆ। ਜਥੇ ਸੀ ਬਣ ਬਣ ਸਿਦਕੀ ਆਏ, ਕਰਨ ਲਈ ਦੀਦਾਰ ਗੁਰਾਂ ਦਾ। ਸੁਣ ਸੁਣ ਸੰਗਤਾਂ ਝੁੰਮ ਰਹੀਆਂ ਸਨ, ਰੱਬੀ ਸੁਣ ਪ੍ਰਚਾਰ ਗੁਰਾਂ ਦਾ। ਸੌਂਤ ਹਾਲ ਤੋਂ ਪ੍ਰੇਮ ਪੁਜਾਰੀ, ਨੇਕੀਆਂ ਨਾਲ ਸ਼ਿੰਗਾਰੇ ਆ ਗਏ। ਪੜ੍ਹੀ ਜਿਨ੍ਹਾਂ ਗੁਰ ਦੀ ਕੁਰਬਾਨੀ, ਸ਼ਰਧਾ ਨਾਲ ਪਿਆਰੇ ਆ ਗਏ। ਮਰਨ ਵਰਤ ਤੇ ਬਹਿ ਗਏ ਸਤਿਗੁਰੂ ਕੌਮ ਧਰਮ ਦੀ ਸ਼ਾਨ ਦੀ ਖਾਤਰ। ਸੰਗ ਸਾਧੂ ਪੰਤਾਲੀ ਬਹਿ ਗਏ ਤੀਰਥ ਤੇ ਸਮਾਨ ਦੀ ਖਾਤਰ। ਜਿਨ੍ਹਾਂ ਜਿਨ੍ਹਾਂ ਕੰਨਾਂ ਸੰਗ ਸੁਣਿਆ ਗਿਆਨ ਨਾਥ ਜੀ ਸਤਿਗੁਰੂ ਆਏ। ਗੁਰ ਵਾਲਮੀਕ ਤੀਰਥ ਲਈ ਜਿਨ੍ਹਾਂ ਆਪਣੇ ਪਿੰਡੇ ਕਸ਼ਟ ਉਠਾਏ। ਵਾਲਮੀਕ ਭਗਵਾਨ ਮੰਦਰ ਦੇ ਪਿੱਛੇ ਗੁਰ ਪਰਮੇਸ਼ਰ ਸਿਦਕ ਦਿਖਾਇਆ, ਪਰ ਸਿਆਲੀ ਮੀਂਹ ਵਰਦੇ ਵਿੱਚ ਗੜਿਆ ਗੁਲ ਹੰਢਾਇਆ। ਜਬਰ ਜ਼ੁਲਮ ਦੀ ਹਰ ਤਲਵਾਰ ਨੂੰ ਕੁਸ਼ਤਾ ਕਰਕੇ ਖਾ ਗਏ ਸਤਿਗੁਰੂ। ਦੇਸ਼ ਕੌਮ ਤੇ ਧਰਮ ਦੀ ਖਾਤਰ ਜ਼ੁਲਮ ਨਾਲ ਟਕਰਾ ਗਏ ਸਤਿਗੁਰੂ। ਬਾਰਾਂ ਸਾਲ ਅਖੰਡ ਸਮਾਧੀ ਤੀਰਥ ਉੱਤੇ ਲਾਈ ਸਤਿਗੁਰੂ, ਨਾ ਕੁਝ ਖਾਧਾ ਨਾ ਕੁਝ ਪੀਤਾ, ਜ਼ਾਹਰੀ ਕਲਾ ਦਿਖਾਈ ਸਤਿਗੁਰੂ। ਇਕਿਆਸੀ ਦਿਨ ਗੁਰ ਜੇਲ੍ਹ 'ਚ ਰਹਿ ਕੇ ਸੁੱਤੀ ਕੌਮ ਜਗਾ ਗਏ ਸਤਿਗੁਰੂ। ਸੋਲਾਂ ਨੰਬਰ ਚੱਕੀ ਕਮਰੇ ਅੰਦਰ ਹੱਸਦਿਆਂ ਕਸ਼ਟ ਉਠਾ ਗਏ ਸਤਿਗੁਰੂ। ਸੁਣ ਸੁਣ ਕੇ ਕੁਰਬਾਨੀ ਗੁਰ ਦੀ ਭੱਜ ਭੱਜ ਆਉਂਦੇ ਲੰਡਨ ਵਾਸੀ। ਦਰਸ਼ਨ ਕਰਦਿਆਂ ਸਤਿਗੁਰੂ ਜੀ ਦੇ ਚਿਹਰਿਆਂ ਤੋਂ ਉੱਡ ਜਾਏ ਉਦਾਸੀ। ਡਾਕਟਰ ਅਤੇ ਸਿਪਾਹੀ ਆ ਗਏ ਸਤਿਗੁਰ ਦਾ ਦੀਦਾਰ ਕਰਨ ਲਈ। ਸ਼ੁੱਧ ਪੌਂਡਾਂ ਦੇ ਹਾਰ ਲਿਆਏ ਸਤਿਗੁਰ ਜੀ ਦੀ ਭੇਟ ਧਰਨ ਲਈ। ਬੈਡਫੋਰਡ ਦੇ ਪ੍ਰੇਮੀ ਆਏ, ਸਤਿਗੁਰ ਜੀ ਦੇ ਪਿਆਰੇ ਆਏ, ਜਿਨ੍ਹਾਂ ਗੁਰਾਂ ਦਾ ਜੀਵਨ ਪੜ੍ਹਿਆ ਨੇਕੀ ਨਾਲ ਸ਼ਿੰਗਾਰੇ ਆਏ। ਆ ਗਏ ਭਗਤ ਕਵੈਂਟਰੀ ਤੀਕਰ ਰੰਗ ਬਰੰਗੀਆਂ ਕਾਰਾਂ ਲੈ ਕੇ, ਬਾਲ ਬੱਚੇ ਪਰਿਵਾਰ ਨਾਲ ਸੀ, ਸਾਥੀ ਨਾਲ ਹਜ਼ਾਰਾਂ ਲੈ ਕੇ। ਦਰਸ਼ਨ ਕਰਦਿਆਂ ਸਤਿਗੁਰ ਜੀ ਦੇ ਮਿਟ ਗਈਆਂ ਦੁੱਖਾਂ ਦੀਆਂ ਚੀਸਾਂ। ਸਿਦਕ ਭਰੋਸੇ ਸ਼ਰਧਾ ਦੇ ਸੰਗ ਸਤਿਗੁਰ ਜੀ ਦੀਆਂ ਲੈ ਅਸੀਸਾਂ। ਵੁਲਵਰ ਹੈਂਪਟਨ ਤੀਕਰ ਆ ਗਏ, ਹੱਥਾਂ ਵਿੱਚ ਨਜ਼ਰਾਨੇ ਲੈ ਕੇ ਆਏ ਲੈਣ ਸਦੀਵੀਂ ਖੁਸ਼ੀਆਂ। ਸ਼ਰਧਾ ਨਾਲ ਖਜ਼ਾਨੇ ਲੈ ਕੇ ਸਤਿਗੁਰ ਸਜੇ ਸਿੰਘਾਸਣ ਉੱਤੇ ਸਾਧ ਸੰਗਤ ਨੂੰ ਪਿਆਰ ਸੀ ਕਰਦੇ। ਜਾਣੀ ਜਾਣ ਦਿਲਾਂ ਦੀ ਜਾਣਨ ਹਾਰੇ, ਸਭ ਦੀਆਂ ਜਾਣ ਝੋਲੀਆਂ ਭਰਦੇ। ਦਰਦ ਦਿਲਾਂ ਦਾ ਜਾਣ ਕੇ ਸਤਿਗੁਰੂ ਬਿਨ ਮੰਗਿਆ ਦੇਈ ਜਾਂਦੇ ਦਾਤਾ। ਸੋਨ ਸੁਨਹਿਰੀ ਕਰਦੇ ਜਾਂਦੇ ਜਿਨ੍ਹਾਂ ਦੀਆਂ ਸਨ ਕਾਲੀਆਂ ਰਾਤਾਂ। ਸਤਿਗੁਰ ਪੁੱਛਦੇ ਸਾਧ ਸੰਗਤ ਜੀ, ਜ਼ਿੰਦਗੀ ਦੀ ਕੋਈ ਬਾਤ ਸੁਣਾਓ। ਕੰਮ ਕਾਰ ਪਰਿਵਾਰ ਦੀ ਭਗਤੋ, ਸੁੱਖ ਸ਼ਾਂਤ ਸਾਡੀ ਕੰਨੀ ਪਾਓ। ਹੱਥ ਜੋੜ ਕੇ ਸੰਗਤਾਂ ਕਰਦਿਆਂ ਕਹਿੰਦੀਆਂ, ਸਤਿਗੁਰ ਜੀ ਪਰਉਪਕਾਰ ਆਪ ਦਾ, ਦਿਲਾਂ ਦੇ ਚਾਅ ਨੇ ਸਿਖਰਾਂ ਛੋਹ ਲਿਆ। ਦਿਲਾਂ ਦੇ ਚਾਅ ਨੇ ਸਿਖਰਾਂ ਛੋਹ ਗਏ। ਕਰਦੇ ਸਾਰ ਦੀਦਾਰ ਆਪ ਦਾ, ਲਾਗੇ ਬਹਿ ਬਹਿ ਸਤਿਗੁਰ ਜੀ ਦੇ ਦਰਦਮੰਦਾਂ ਨੇ ਦਰਦ ਸੁਣਾਏ। ਸੰਗਤਾਂ ਕਹਿੰਦੀਆਂ ਸਭ ਕੁਝ ਹੁੰਦਿਆਂ ਕੰਮ ਚੰਦਰਾ ਹੱਡੀਆਂ ਨੂੰ ਖਾਏ। ਕੋਈ ਕਹੇ ਔਲਾਦ ਦੀ ਸਿੱਕ ਨੇ ਜੀਵਨ ਸਤਿਗੁਰ ਨਰਕ ਬਣਾਇਆ। ਸਾਡਿਆਂ ਰੰਗ ਮਹੱਲਾਂ ਅੰਦਰ ਰੱਬ ਨੇ ਨਹੀਂ ਕੋਈ ਦੀਪ ਜਗਾਇਆ।
ਕੋਈ ਆਖੇ ਰੁਜ਼ਗਾਰ ਬੜਾ ਹੈ, ਪਰ ਮਾਇਆ ਆ ਕੇ ਕੋਲ ਨਹੀਂ ਰਹਿੰਦੀ। ਦੁੱਖ ਬਿਮਾਰੀ ਲੁੱਟ ਕਰਦੀ ਹੈ, ਲక్ష్ਮੀ ਸਾਡੇ ਕੋਲ ਨਹੀਂ ਬਹਿੰਦੀ। ਕੋਈ ਆਖੇ ਮੈਨੂੰ ਰੋਗ ਹੈ ਗੁੱਝਾ, ਰੋਗ ਮੇਰੇ ਦੀ ਸਮਝ ਨਾ ਆਵੇ। ਜਿਸਮ ਹੋਇਆ ਮਿੱਟੀ ਦੀ ਢੇਰੀ, ਰੂਹ ਵਿਚਾਰੀ ਉੱਡ ਉੱਡ ਕੇ ਪਈ ਜਾਵੇ। ਬਾਗ ਬਗੀਚੇ ਰੁੱਖ ਬੜੇ ਨੇ, ਪਰ ਕਿਸੇ ਰੁੱਖ ਨੂੰ ਫਲ ਨਹੀਂ ਲੱਗਾ। ਮਹਿਲ ਚੁਬਾਰੇ ਵੱਢ ਵੱਢ ਖਾਂਦੇ ਦਿਸੇ ਸੁੰਨਾ ਪਰਿਵਾਰ ਦਾ ਅੱਗਾ। ਲੱਖਾਂ ਹੀ ਹਨ ਇਲਾਜ ਕਰਾਏ ਡਾਕਟਰਾਂ ਅਤੇ ਸਿਆਣਿਆਂ ਕੋਲੋਂ, ਸੰਤ ਜਨਾਂ ਤੋਂ ਪੁੱਛਾ ਪਾਈਆ, ਜਾਣਿਆਂ ਤੇ ਅਣਜਾਣਿਆਂ ਕੋਲੋਂ। ਜਾਣੀ ਜਾਣ ਸਤਿਗੁਰ ਦਾਤੇ, ਸਾਡੇ ਸੁੱਤੇ ਭਾਗ ਜਗਾ ਦਿਓ। ਇਸ ਸੰਸਾਰ ਦਾ ਪੁੱਤਰ ਮੇਵਾ ਸਤਿਗੁਰ ਸਾਡੀ ਝੋਲੀ ਪਾ ਦਿਓ। ਸਤਿਗੁਰੂ ਬੋਲੇ, ਕਰਮਾਂ ਵਾਲਿਓ, ਇਹ ਦਾਤਾਂ ਭਗਵਾਨ ਦੀਆਂ ਦਾਤਾਂ ਨੇ। ਜੋ ਵਾਲਮੀਕ ਸਮਰੱਥ ਹੈ ਮਾਲਕ, ਇਹ ਉਸੇ ਸ਼ਕਤੀਵਾਨ ਦੀਆਂ ਨੇ। ਅਸੀਂ ਤਾਂ ਆਦਿ ਪੁਰਖ ਦੇ ਅੱਗੇ ਕੇਵਲ ਅਰਦਾਸ ਹਾਂ ਕਰ ਸਕਦੇ, ਉਹ ਰਹਿਮ ਦੇ ਸਾਗਰ ਉੱਤੇ ਆਸ ਤੇ ਵਿਸ਼ਵਾਸ ਹਾਂ ਕਰਦੇ। ਜਾਣਨ ਹਾਰ ਸਭ ਦੀਆਂ ਜਾਣੇ, ਸਭ ਦੇ ਕਾਜ ਸਵਾਰੀ ਜਾਂਦੇ। ਭੰਵਰਾਂ ਵਿੱਚੋਂ ਬੇੜੀਆਂ ਸਭ ਦੀਆਂ ਆਦਿ ਪੁਰਖ ਮੇਰੇ ਤਾਰੀ ਜਾਂਦੇ। ਤੁਸੀਂ ਵੀ ਭਜਨ ਕਰੋ ਤੇ ਇੱਕ ਮਨ ਹੋ ਕੇ ਗੁਰੂ ਵਾਲਮੀਕ ਦਾ ਪੱਲਾ ਫੜ ਲਓ। ਮੂਰਤੀ ਉਸ ਦੀ ਦਿਲ ਦੇ ਸ਼ੀਸ਼ੇ ਸ਼ਰਧਾ ਦੇ ਸੰਗ ਸਿਦਕਿਓ ਜੜ ਲਓ। ਇੱਕ ਪੁੱਤਰ ਕੀ ਸੁੱਖ ਜ਼ਿੰਦਗੀ ਦੇ ਲੱਖਾਂ ਤੇ ਹਜ਼ਾਰਾਂ ਮਾਣੋ। ਕਲਰਾਂ ਵਿੱਚੋਂ ਗੁਲਜ਼ਾਰ ਖਿੜੇਗੀ, ਖੁਸ਼ੀਆਂ ਅਤੇ ਬਹਾਰਾਂ ਮਾਣੋ। ਸਤਿਗੁਰ ਜੀ ਦੇ ਬਚਨ ਸੁਣਦਿਆਂ ਸਭ ਨੂੰ ਬੇੜੀਆਂ ਤਰੀਆਂ ਜਾਪਣ। ਦਿਲ ਨੂੰ ਇੰਜ ਵਿਸ਼ਵਾਸ ਹੋ ਗਿਆ, ਸਭ ਨੂੰ ਖੁਸ਼ੀਆਂ ਭਰੀਆਂ ਝੋਲੀਆਂ ਜਾਪਣ। ਸ਼ਰਧਾ ਨਾਲ ਸਿਦਕੀਆ ਸਭਨਾ ਗੁਰ ਚਰਨੀ ਨਜ਼ਰਾਨੇ ਰੱਖੇ। ਚੁੰਮ ਚੁੰਮ ਚਰਨ ਸਤਿਗੁਰ ਜੀ ਦੇ ਚਰਨਾਂ ਵਿੱਚ ਖਜ਼ਾਨੇ ਰੱਖੇ। ਟੈਰ ਕਟਹਿਰੀ ਲਵ ਕੁਸ਼ ਵਰਗੇ ਛੋਟੇ ਸੁੰਦਰ ਰਾਜ ਕੁਮਾਰ ਦੋਵੇਂ ਹਾਜ਼ਰ ਗੁਰਚਰਨਾਂ ਸੰਗ ਇੰਜ ਲਿਪਟ ਗਏ ਜਿਉਂ ਮਿਕਨਾਤੀਸ ਨੂੰ ਲੋਹੇ ਦੀ ਤਾਰ। ਸਤਿਗੁਰ ਜੀ ਦਾ ਆਉਣਾ ਸੁਣ ਕੇ ਲੰਡਨ ਵਾਸੀ ਹੋਏ ਦੀਵਾਨੇ। ਸਤਿਗੁਰ ਜੀ ਦੇ ਚਰਨਾਂ ਅੰਦਰ ਨਜ਼ਰ ਕਰਨ ਪਏ। ਦਿਲ ਨਜ਼ਰਾਨੇ ਬਾਰ ਬਰਾਤੇ ਜਸ ਮਿਸ ਸਿਲਵੀਆ ਪਹੁੰਚ ਗਿਆ ਦੋਵੇਂ ਪੱਤਰਕਾਰ, ਨਾਲ ਆਏ ਅੰਗਰੇਜ਼ ਉਹਨਾਂ ਦੇ ਸੁਲਝੇ ਸਿਆਣੇ ਸਾਹਿਤਕਾਰ। ਸਤਿਗੁਰ ਦਾ ਦਰਬਾਰ ਇਸ ਤਰ੍ਹਾਂ ਲੰਡਨ ਸ਼ਹਿਰ 'ਚ ਏਦਾਂ ਦਖ ਦਿੰਦਾ ਦਖ। ਦੇਵਤਿਆਂ ਅੰਦਰ ਦੇ ਪੁਰੀ ਜਿਉਂ ਸ਼ਿਵ ਸ਼ੰਕਰ ਜੀ ਹੋਏ ਪ੍ਰਤੱਖ। ਸ਼ੋਭਾ ਸੁਣ ਸੁਣ ਆਪ ਦੀ ਸਤਿਗੁਰੂ ਸੰਗਤਾਂ ਆਈਆਂ ਕਰਨ ਦੀਦਾਰ। ਸੁਣਨ ਲਈ ਪ੍ਰਵਚਨ ਆਪ ਦੇ ਪਹੁੰਚੇ ਭਗਤ ਸਣੇ ਪਰਿਵਾਰ। ਗੁਰ ਪਰਮੇਸ਼ਵਰ ਸਤਿਗੁਰ ਜੀਓ ਸੰਗਤਾਂ ਜੁੜੀਆਂ ਸ਼ਰਧਾਵਾਨ। ਕਰਨ ਪ੍ਰਾਪਤ ਸੁਖ ਜ਼ਿੰਦਗੀ ਦੇ ਲੈਣ ਅਸੀਸਾਂ ਤੇ ਵਰਦਾਨ। ਸਤਿਗੁਰ ਜੀ ਦੀਦਾਰ ਆਪ ਦਾ ਤਨ ਮਨ ਅੰਦਰ ਪਾਉਂਦਾ ਠੰਡ। ਝੋਲੀਆਂ ਭਰ ਭਰ ਮਿਹਰ ਆਪ ਦੀ ਦਾਤਾ ਰਹੀ ਸੰਸਾਰ ਨੂੰ ਵੰਡ। ਬਾਰਾਂ ਸਾਲ ਦੋਗੇਜਾ ਅੰਦਰ ਲਗਾਤਾਰ ਕਰ ਬੂਹੇ ਬੰਦ। ਸਤਿਗੁਰ ਕੀਤਾ ਸ਼ਬਦ ਗੁਰੂ ਸੰਗ ਆਦਿ ਪੁਰਖ ਨੂੰ ਪੂਰਨ ਪੰਧ। ਪ੍ਰਗਟ ਹੋ ਕੇ ਉਸ ਆਸਣ ਤੇ ਸ੍ਰੀ ਵਾਲਮੀਕ ਜੀ ਖੁਦ ਮਹਾਰਾਜ। ਸੇਵਾ ਲਈ ਗੁਰ ਤੀਰਥ ਭੇਜੇ ਭਗਤੀ ਦਾ ਸਿਰ ਧਰ ਕੇ ਤਾਜ। ਮੁਨਸ਼ੀ ਨਾਥ ਗੁਰਾਂ ਦੀ ਆਗਿਆ ਪ੍ਰਾਪਤ ਕਰਕੇ ਉਸੇ ਪਲ ਚਹੁ ਸੰਤਾ ਸੰਗ ਸਤਿਗੁਰ ਤੁਰ ਪਏ ਆਦਿ ਪੁਰਖ ਦੇ ਤੀਰਥ ਵੱਲ। ਬਾਰਾਂ ਸਾਲ ਤਪੱਸਿਆ ਮੁੜ ਕੇ ਸਤਿਗੁਰ ਕੀਤੀ ਤੀਰਥ ਉੱਤੇ। ਕੇਵਲ ਸਵਾਂਤੀ ਬੂੰਦ ਸਹਾਰੇ ਚੀੜ ਹੜਾ ਝੱਖੜਾਂ ਦੀ ਰੁੱਤੇ। ਸਿਰ ਤੇ ਛਾਂ ਸਮਾਨਾ ਦੀ ਸੀ ਕੇਵਲ, ਸਿਰ ਤੇ ਛਾਂ ਸਮਾਨਾ ਦੀ ਸੀ ਕੇਵਲ, ਨਾ ਕੋਈ ਕੋਠਾ ਕੋਠਾ ਨਾ ਕੋਈ ਛੰਨ। ਠੰਡਾ ਠੱਕੇ ਗਰਮੀਆਂ ਸਰਦੀਆਂ ਗੁਰ ਪਰਮੇਸ਼ਵਰ ਸਤਿਗੁਰ ਧੰਨ। ਆਦਿ ਪੁਰਖ ਦੇ ਤੀਰਥ ਖਾਤਰ ਸਤਿਗੁਰ ਨੇ ਘਾਲਿਆ ਘਾਲਾ। ਪ੍ਰਗਟ ਹੋ ਗਿਆ ਕੌਮੀ ਤੀਰਥ ਆਦਿ ਪੁਰਖ ਦੀ ਅਜਗਣ ਮਿਸਾਲਾ।